ਮੈਂ ਯੂਕੇ ਗਈ ਸੀ ਜਦੋਂ, ਮੈਂ ਛੋਟੇ ਛੋਟੇ ਬੱਚੇ ਦੇਖੇ ਉੱਥੇ। ਮੈਨੂੰ ਕਹਿੰਦੇ ਜੀ 9 ਵਜੇ ਤੋਂ ਪਹਿਲਾਂ ਤੁਹਾਨੂੰ ਟਰੈਕ ਖਾਲੀ ਕਰਨਾ ਪੈਣਾ। ਰੋਜ਼ ਦਾ ਹੋ ਗਿਆ। ਮੈਂ ਕਿਹਾ ਰੋਜ਼ 9 ਵਜੇ ਤੋਂ ਪਹਿਲਾਂ ਟਰੈਕ ਖਾਲੀ ਕਰਨਾ ਆ? ਯੂਕੇ ਠੰਡ ਕਿੰਨੀ ਹੁੰਦੀ, ਅਸੀਂ ਉੱਥੇ ਜਾਂਦੇ ਟ੍ਰੇਨਿੰਗ ਕਰਨ 8 ਵਜੇ ਸੀ। ਚਲੋ ਮੈਂ ਆਪਣਾ ਟਾਈਮਿੰਗ ਥੋੜਾ ਅਰਲੀ ਕਰਤਾ, 6 ਤੋਂ 8 ਟ੍ਰੇਨਿੰਗ ਕਰਕੇ ਮੈਨੂੰ ਟਰੈਕ ਖਾਲੀ ਕਰਨਾ ਪੈਂਦਾ ਸੀ। ਔਰ ਜਦੋਂ ਮੈਂ ਬੱਚੇ ਦੇਖਦੀ ਸੀ ਉੱਥੇ, ਛੋਟੇ ਛੋਟੇ ਬੱਚੇ, 6 7th class ਦੇ ਬੱਚੇ, ਥਰਡ ਸਟੈਂਡਰਡ ਦੇ ਬੱਚੇ ਆ ਕੇ ਉੱਥੇ ਸਪਾਈਕਸ ਪਾ ਕੇ ਦੌੜ ਰਹੇ ਨੇ। ਉਹਨਾਂ ਨੂੰ ਪਤਾ ਆ ਔਰ ਇੰਨਾ ਟੈਲੈਂਟ ਹੈ ਬੱਚਿਆਂ ਦੇ ਵਿੱਚ। ਸਾਨੂੰ ਪਤਾ ਹੈ ਕਿ ਅਸੀਂ ਅੰਦਰਲੀ ਲਾਈਨ ਦੇ ਵਿੱਚ ਦੌੜਨਾ ਤਾਂ ਕਿ ਆਪਾਂ ਡਿਸਟੈਂਸ ਘੱਟ ਕਵਰ ਕਰੀਏ। ਬੱਚੇ 8th line ਦੇ ਵਿੱਚ ਦੌੜ ਕੇ ਵੀ ਉੱਥੇ ਫਰਸਟ ਆ ਰਹੇ ਨੇ। ਮੈਂ ਤਾਂ ਬਹੁਤ ਜ਼ਿਆਦਾ ਇੰਪ੍ਰੈਸ ਸੀ ਕਿ ਬੱਚੇ ਕਿੰਨੇ ਗੇਮ ਦੇ ਵਿੱਚ ਹੋਣਗੇ ਸਾਡੇ ਵਾਲੇ। ਸਾਡੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਵਾਰ ਬੀਪੀਐਡ ਵਾਲੇ ਵਾੜ ਦਿੱਤੇ ਉਹਨਾਂ ਨੇ ਟਰੈਕ ਦੇ ਵਿੱਚ। ਅਗਰ ਉੱਥੇ ਦੇ ਅਸੀਂ 7th class ਦੇ ਬੱਚਿਆਂ ਨੂੰ ਤੇ ਇੱਥੇ ਬੀਪੀਐਡ ਦੇ ਬੱਚਿਆਂ ਨੂੰ ਦੌੜਾਇਆ ਜਾਵੇ ਨਾ, ਉਹ ਬੱਚੇ ਉਹਨਾਂ ਦੇ ਕੋਲੋਂ ਰੁਕ ਰੁਕ ਕੇ ਵੀ 400 ਮੀਟਰ ਪੂਰੀ ਨਹੀਂ ਹੋਈ ਸੀ ਆ ਯੂਨੀਵਰਸਿਟੀ ਵਾਲੇ ਬੱਚਿਆਂ ਦੇ ਕੋਲੋਂ। ਉਹ ਬੱਚੇ ਦੋ ਦੋ ਚੱਕਰ, ਪੰਜ ਪੰਜ ਚੱਕਰ ਐਦਾਂ ਲਾ ਰਹੇ ਸੀ ਕਿ ਮੈਨੂੰ ਲੱਗਦਾ ਸੀ ਕਿ ਜੇ ਮੈਂ ਇਸ ਏਜ ਦੇ ਵਿੱਚ ਇਹਨਾਂ ਨਾਲ ਕੰਪੀਟ ਕਰਾਂ ਤਾਂ ਮੈਂ ਕਿਤੇ ਵੀ ਨਹੀਂ ਖੜ ਸਕਦੀ। ਬਹੁਤ ਜ਼ਿਆਦਾ ਬੱਚਿਆਂ ਦੇ ਬੇਸ ਦੇ ਉੱਤੇ ਕੰਮ ਕੀਤਾ ਜਾਂਦਾ ਹੈ। ਮੈਂ ਉਹਨਾਂ ਨੂੰ ਪੁੱਛਿਆ ਇਹ ਕਦੋਂ ਤੋਂ ਆਉਂਦੇ ਨੇ ਗਰਾਊਂਡ 'ਚ? ਕਹਿੰਦੇ ਜਦ ਦੇ ਆ ਸਾਹਮਣੇ ਸਕੂਲ ਦਾ ਪੁਆਇੰਟ ਆਊਟ ਕੀਤਾ, ਜਦ ਦੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਇਹਨਾਂ ਦਾ ਅਸੀਂ ਵੀਕ ਦੇ ਵਿੱਚ ਇੱਕ ਵਾਰ ਇਸ ਟਰੈਕ ਦੇ ਉੱਤੇ ਲੈ ਕੇ ਆਣਾ ਹੀ ਆਣਾ।
ਮੈਂਡੇਟਰੀ ਹੈ।
ਬਿਲਕੁਲ ਹੈ, ਤੇ ਹਰ ਇੱਕ ਕਲਾਸ ਦੇ ਉੱਤੇ ਤਾਂ ਐਵਰੀ ਡੇ ਤੁਹਾਡਾ ਟਰੈਕ ਬੁੱਕ ਰਹਿੰਦਾ ਆ। ਔਰ ਇਦਾਂ ਨਹੀਂ ਹੈਗਾ ਕਿ 9 ਵਜੇ ਤੋਂ ਲੈ ਕੇ 10 ਵਜੇ ਟਰੈਕ ਖਾਲੀ ਆ, next class, next class, next class, ਐਦਾਂ ਰਹਿੰਦਾ ਉੱਥੇ।